ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਗਾਇਜ਼, ਸਵਾਗਤ ਤੁਹਾਡਾ ਸਾਡੇ YouTube channel ਤੇ। ਹਾਂਜੀ, ਤੇ ਅੱਜ ਅਸੀਂ ਆਏ ਸੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਤੇ ਬਾਜ਼ਾਰ ਵਿੱਚ ਲੰਘਦਿਆਂ ਗੁਰਸਿਮਰਨ ਨੇ ਕਰ ਲਈ ਜਿੱਦ, ਕਹਿੰਦੀ ਦਾਦੀ ਮੈਂ ਚੂੜੀਆਂ ਲੈਣੀਆਂ, ਤੇ ਦਾਦੀ ਨੇ ਗੁਰਸਿਮਰਨ ਨੂੰ ਚੂੜੀਆਂ ਚੜ੍ਹਾਤੀਆਂ। ਖੁਸ਼ ਹੋ ਨਾ? ਹੈਂ? ਕਿੱਦਾਂ ਲਈਆਂ ਚੂੜੀਆਂ? ਰੋ ਰੋ ਕੇ। ਚੂੜੀਆਂ ਲੱਭਦੀਆਂ ਨਹੀਂ ਸੀ, ਕੋਈ ਵੀ ਦੁਕਾਨ ਬਾਜ਼ਾਰ ਦੇ ਵਿੱਚ ਸਾਨੂੰ ਨਹੀਂ ਸੀ ਮਿਲ ਰਹੀ ਤੇ ਕਾਫੀ ਦੁਕਾਨਾਂ ਫੋਲਣ ਤੋਂ ਬਾਅਦ ਸਾਨੂੰ ਫਾਈਨਲੀ ਆਹ ਦੁਕਾਨ ਮਿਲ ਹੀ ਗਈ। ਕਾਫੀ ਵੱਡੀ ਦੁਕਾਨ ਹੈ। ਹਾਂਜੀ, ਤੇ ਹੁਣ ਗੁਰਸਿਮਰਨ ਨੇ ਚੂੜੀਆਂ ਲੈ ਲਈਆਂ ਨੇ ਤੇ ਹੁਣ ਸੁਖਮਨ ਚੂੜੀਆਂ ਲੈਣ ਲੱਗੀ ਆ। ਕਿੱਥੇ ਪੈਂਦੀ ਆ ਦੁਕਾਨ ਭਾਜੀ? ਬਾਬਾ ਟੱਲ ਗੁਰਦੁਆਰਾ ਦੇ ਸਾਹਮਣੇ। ਕਿਹਦੀ ਹੱਟੀ? ਮੌਜ ਦੀ? ਬਾਊ ਦੀ ਹੱਟੀ। ਹਾਂਜੀ, ਬਾਊ ਦੀ ਹੱਟੀ ਕਾਫੀ ਮਸ਼ਹੂਰ ਦੁਕਾਨ ਹੈ। ਹਾਂਜੀ, ਦੇਖੋ ਜੀ, ਦੇਖੋ ਜੀ। ਹਾਂਜੀ, ਤੇ ਹੁਣ ਸੁਖਮਨ ਚੂੜੀਆਂ ਚੜ੍ਹਾਉਣ ਲੱਗੀ ਆ, ਦੇਖਦੇ ਹਾਂ ਤੇ ਬਾਅਦ ਵਿੱਚ ਮੈਂ ਵੀ ਲਵਾਂਗੀ ਚੂੜੀਆਂ।
ਬਾਹਰ ਉਧਰ ਹੀ ਬਣਾ ਦੋ ਅੱਗੇ।
ਸੁਖਮਨ ਚੂੜੀਆਂ ਕਰ ਰਹੀ ਹੈ ਸਿਲੈਕਟ, ਦੇਖਦੇ ਹਾਂ ਸੁਖਮਨ ਨੂੰ ਕਿਹੜੀਆਂ ਚੂੜੀਆਂ ਪਸੰਦ ਆਉਂਦੀਆਂ ਏ। ਕਿੰਨੀਆਂ ਚੂੜੀਆਂ ਵੰਨ ਸਵੰਨੀਆਂ। ਗੁਰਸਿਮਰਨ ਨੇ ਬਹੁਤ ਕੀਤੀ ਸੀ ਜਿੱਦ। ਦੇਖੋ ਕਿੱਡੇ ਸੋਹਣੇ ਸੋਹਣੇ ਕਲਰ ਆ ਚੂੜੀਆਂ ਦੇ। ਗੁਰਸਿਮਰਨ ਖੁਸ਼ ਆ? ਹੋਰ ਲੈਣੀਆਂ? ਹੋਰ ਲੈਣੀਆਂ? ਨਹੀਂ। ਹੁਣ ਬਹੁਤ ਖੁਸ਼ ਹੋ ਗਈ ਆ। ਹੁਣ ਗਾਇਜ਼ ਵੀਰੇ ਹੋਣਾਂ ਨੂੰ ਬਾਏ ਬਾਏ ਕਰ ਦਿਓ, ਸਤਿ ਸ਼੍ਰੀ ਅਕਾਲ ਕਰ ਦਿਓ।
Bye bye.
ਕਿ ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼।
ਹੈਲੋ, ਸਤਿ ਸ਼੍ਰੀ ਅਕਾਲ।
ਤੇ ਮੈਂ ਬਹੁਤ ਖੁਸ਼ ਹਾਂ, ਦਾਦੀ ਨੇ ਚੂੜੀਆਂ ਲੈ ਤੀਆਂ ਤੇ ਅੱਜ ਇਹਨਾਂ ਦੀ ਦਾਦੀ ਨੇ ਛਕਿਆ ਹੈ ਅੰਮ੍ਰਿਤ। ਤੇ ਸਾਰੇ ਜਾਣੇ ਦੱਸਿਓ ਕਿਹੜਾ ਕਿਹੜਾ ਖੁਸ਼ ਹੋਇਆ ਹੈ ਜੀ। ਅੰਮ੍ਰਿਤ ਛਕਣਾ ਬਹੁਤ ਵਧੀਆ ਗੱਲ ਹੈ। ਹਾਂਜੀ, ਤੇ ਸੁਖਮਨ ਨੇ ਚੂੜੀਆਂ ਕਰ ਲਈਆਂ ਨੇ ਸਿਲੈਕਟ, ਦੇਖਦੇ ਹਾਂ। ਹਾਂਜੀ, ਸੁਖਮਨ ਵੀ ਹੁਣ ਚੂੜੀਆਂ ਪਾ ਰਹੇ ਆ। ਤੇ ਖੁਸ਼ ਨੇ ਕੀ ਲਿਆ ਹੈ? ਖੰਡਾ। ਹਾਂਜੀ, ਖੁਸ਼ ਨੇ ਆ ਚੈਨ ਪਸੰਦ ਕੀਤੀ ਆ ਜੀ ਖੰਡੇ ਵਾਲੀ, ਕਿਉਂਕਿ ਇਹਨੇ ਅੰਮ੍ਰਿਤ ਛਕਿਆ ਹੋਇਆ ਤੇ ਇਹਨੂੰ ਇਹੋ ਜਿਹੀਆਂ ਚੀਜ਼ਾਂ ਹੀ ਪਸੰਦ ਆਉਂਦੀਆਂ ਹੈ। ਤੇ ਹਾਂਜੀ, ਤੇ ਹੁਣ ਮੈਂ ਲਵਾਂਗੀ ਚੂੜੀਆਂ। ਹਾਂਜੀ, ਬਾਊ ਦੀ ਦੁਕਾਨ ਸ਼੍ਰੀ ਦਰਬਾਰ ਸਾਹਿਬ ਦੇ ਸਾਹਮਣੇ, ਚਾਰ ਦੁਕਾਨਾਂ ਛੱਡ ਕੇ, ਕਾਫੀ ਮਸ਼ਹੂਰ ਦੁਕਾਨ ਹੈ ਜੀ। ਹਾਂਜੀ, ਤੇ ਹੁਣ ਆਪਾਂ ਵੀ ਚੂੜੀਆਂ ਸਿਲੈਕਟ ਕਰਨ ਲੱਗੇ ਹਾਂ ਜੀ।
ਮੈਂ ਚੂੜੀਆਂ ਪਾਉਣੀਆਂ ਨੇ।
ਦੇਖੋ ਕਿੰਨੇ ਕਿੰਨੇ ਸੋਹਣੇ ਸੋਹਣੇ ਕਲਰ ਆ ਜੀ।
ਪਾਤਾ ਬਾਬਿਆਂ ਨੇ ਅੱਜ।
ਮਲਟੀ ਕਲਰ ਵੀ ਹੈਗੇ ਇਹ 'ਚ। ਦੇਖੋ ਜੀ, ਆਹ ਵਾਲੀਆਂ ਕਿੱਦਾਂ? ਆਹ ਵਾਲੀਆਂ ਉੱਪਰ, ਆਹ ਵਾਲੀਆਂ।
ਨਹੀਂ, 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 ਲਾਲ ਲੈ, ਲਾਲ, ਲਾਲ ਲੈ, ਲਾਲ
ਕੱਚ ਦੇ।
ਮੈਂ ਨਹੀਂ ਪਾਣਾ।
ਲੈ।
ਹਾਂਜੀ, ਤੇ ਹੁਣ ਦੇਖਦੇ ਆ ਆਪਣੀਆਂ ਚੂੜੀਆਂ ਕਿਹੜੀਆਂ ਆਈਆਂ। ਆਹ ਖੋਲਿਓ ਵੀਰ, ਆਹ ਵਾਲੀਆਂ ਖੋਲਿਓ।
ਮੰਮੀ,
ਕੀ ਦੇਖਣਾ ਦੀ?
ਨਹੀਂ।
ਮੈਂ ਨੀ ਚੜਾਉਣੀਆਂ, ਮੈਂ ਬਾਬਿਆਂ ਵੀ ਪਾਇਆ। ਮੈਂ ਡਾਂਗ ਲੈ ਕੇ ਬਾਬੇ ਮਗਰ ਲੱਗ ਜਾਣਾ ਮੇਰੇ।
ਸਾਈਜ਼ ਤੁਹਾਨੂੰ ਵੱਡਾ ਮਿਲੇਗਾ।
ਬਣਾਈ ਸੁਖਮਨ ਵਲੌਗ ਬਣਾ।
ਹਾਂਜੀ।
ਕੀ ਦੇਖਣਾ ਦੀ?
ਆ ਵੇਖੋ ਗਾਇਸ, ਮੇਰੇ ਮੰਮਾ ਚੂੜੀ ਚੜਾਉਣ ਲੱਗੇ।
ਹਾਂਜੀ ਗਾਇਜ਼, ਤੇ ਹੁਣ ਮੈਂ ਵੀ ਚੂੜੀਆਂ ਜਿਹੜੀਆਂ ਹੁਣ ਲੈਣ ਲੱਗੀ ਆ।
ਮੈਂ ਦਾਦੀ ਕੋਈ ਚੜਾ ਲੈਣਾ, ਬਾਬੇ ਪਾ ਤੇ ਨਾ ਮੈਨੂੰ
ਮੈਨੂੰ ਛੋਟਾ ਹੀ ਸਾਈਜ਼ ਜਿਹੜਾ,
ਪਿੰਕ ਕਲਰ, ਵਾਓ।
ਇਹ ਛੋਟਾ ਹੈ ਵੀਰ ਥੋੜਾ ਜਿਹਾ।
ਸਾਈਜ਼ ਵੱਡਾ ਮਿਲੇਗਾ।
ਹਾਂਜੀ, ਥੋੜਾ ਜਿਹਾ।
ਮਾਮੇ ਰਾਜ ਨੂੰ ਤੈਨੂੰ ਇਹਨੇ ਲੈਣਾ
ਇਹਦੇ ਨਾਲ ਦਾ ਸੇਮ ਕੁਛ। ਪਾਲੋ ਮੰਮਾ।
ਹਾਂ।
ਜ਼ਿਆਦੀਆਂ ਵੱਡੀਆਂ ਨਹੀਂ, ਥੋੜਾ ਜਿਹਾ ਸਾਈਜ਼ ਬਸ।
ਨਹੀਂ, ਮੈਂ ਨਹੀਂ ਪਾਉਂਦੀ ਹੁੰਦੀ, ਮੈਂ ਨਹੀਂ ਪਸੰਦ।
ਥੋੜਾ ਨੀਤਾ ਦੇ ਨੂੰ ਨਹੀਂ ਮੰਮਾ ਨੂੰ।
ਤੂੰ ਪਾਉਣੀਆਂ ਤਾਂ ਪਾਣਾ।
ਲਾਲ ਦੇ ਦਈਏ, ਲਾਲ ਕਲਰ ਦੇ ਦਈਏ।
ਪਾਉਣੀਆਂ ਨਾ ਕੁਛ ਆਉਂਦਾ ਨਹੀਂ।
ਨਹੀਂ, ਲਾਲ ਨਹੀਂ।
ਰੈੱਡ ਮੈਰੂਨ।
ਲਾਲ ਲੈ ਮੰਮੀ, ਲਾਲ ਲੈ ਵੀ।
ਆਹ ਲੈ ਲਓ, ਆਹ ਵੀ ਕਲਰ ਸੋਹਣੇ ਨੇ।
ਮੈਂ ਨਹੀਂ ਪਾਣਾ। ਮੈਂ ਹੋਰ ਲੈ ਕੇ ਦੇ।
ਠੀਕ ਹੈ।
ਮੈਂ ਮੰਮੀ, ਲਾਲ ਲੈ ਪਲੀਜ਼।
ਲਾਲ ਹੀ ਆ, ਉਹ ਦੇਖਦੇ ਆ।
ਲਾਲ ਲਾਲ ਗੁਲਾਬੀ।
ਨਹੀਂ, ਲਾਲ ਨਹੀਂ, ਉਹ ਪਈਆਂ ਲਾਲ।
ਉਹ ਭਲਾ ਜੇ ਉਹ ਬਾਹਲੀਆਂ ਨੂੰ
ਹਾਂਜੀ ਜੀ, ਗੁਰਸਿਮਰਨ ਨੂੰ ਮੇਰੀਆਂ ਚੂੜੀਆਂ ਪਸੰਦ ਨਹੀਂ ਆ ਰਹੀਆਂ ਤੇ ਦੇਖਦੇ ਆ ਆਪਾਂ।
ਆ ਸਗੋਂ ਫੱਟ ਫੱਟ ਆ ਗਈਆਂ।
ਇਹ ਸੋਹਣੀਆਂ ਨੇ।
ਪਾਈ ਤੇ ਹੁਣ
ਹੂੰ।
ਖੁੱਲੀਆਂ
ਚੂੜੀਆਂ ਚੜਾਉਣ ਲੱਗ ਪਈ।
ਸਹੀ।
ਚਲੋ।
ਕਿੰਨੇ ਦੀ ਹੈ?
ਜਿਹੜੀ 120 ਰੁਪਏ ਦੀ।
ਖੁੱਲੀਆਂ ਹੈ ਥੋੜੀਆਂ ਜਿਹੀਆਂ।
ਕਿੱਥੋਂ ਮਾੜੇ ਜਿਹੇ
ਸਹੀ ਹੈ ਸਾਈਜ਼ ਦੇ
ਪਾਉਂਦੇ ਆ ਹੋਈ ਵੀ ਆਉਂਦਾ ਆਉਂਦਾ ਇਹਨਾਂ ਦੇ ਕੋਲ।
ਯਾਦ ਹੈ, ਛੋਟਾ ਸਾਈਜ਼ ਹੈ।
ਹਾਂ। ਹਾਂਜੀ।
ਦੇਖੋ
ਇਹਦੇ ਚ ਕਲਰ ਹੋਰ।
ਇਹ ਦੂਜੀ ਕਲਰ
ਪਾ ਲੈਣਗੇ ਮੈਂ ਤਾਂ ਕੁੜੀਆਂ ਨੂੰ
ਪਾ ਦੋ ਦੀਦੀ, ਆਪ ਕੱਢ ਦੋ ਚੂੜੀਆਂ, ਉਹ ਖੋਲਣ ਦੇ ਉਹਨਾਂ ਨੂੰ ਆਪ ਕੱਢ ਦੋ।
ਲੱਭਦੀਆਂ ਪਾ ਲਈਆਂ ਆ।
ਕਿਹੜੀ ਕਰਨ ਦੀ? ਹੋਰ ਦੀ
ਆਹ ਉੱਥੋਂ ਵੀ ਲਿਆ ਸਮਾਨ।
ਲਓ, ਲੈ ਆਇਓ ਉਧਰ। ਹੋਰ ਕੀ ਹੈ ਤੁਹਾਡਾ?
ਭਾਗ ਲਾ ਦੇ ਲੜਾਈ ਨਹੀਂ ਜਾਂਦੇ ਹੁੰਦੀ ਤੇ।
ਆਰਡਰ ਕਰ ਦੋ।
ਟਾਈਮ ਪਤਾ ਨਹੀਂ ਕਿੰਨਾ ਹੋਇਆ ਵਾ।
ਮੈਨੂੰ ਪਾਣੀਆਂ ਨਹੀਂ ਆਉਂਦੀਆਂ, ਮੈਂ ਕਦੀ ਪਾਈਆਂ ਨਹੀਂ ਆ।
ਹੋ ਰਿਹਾ ਉਹਨਾਂ ਦਾ ਇਹ ਤਾਂ ਨਹੀਂ।
ਤੇ ਕੀ ਆ?
ਲੈ ਤੁਸੀਂ ਖੁਦ
ਬਾਬੀਆਂ ਕਦੇ ਪਾਈਆਂ ਨਹੀਂ।
ਕਿਹੜੀ ਦਿੱਤੀ ਆ?
ਤੂੰ ਪੈਕ ਕਰ ਤੂੰ ਬਾਹਰ ਨਾ ਨਿਕਲ ਕਿਤੇ। ਮੇਰੇ ਪਾਈਆਂ ਹਾਂ, ਵਧੀਆ। ਸਾਡੇ ਹੱਥਾਂ 'ਚ ਪੈ ਕੇ ਜ਼ਿਆਦਾ ਸੁੰਦ।
ਹਾਂਜੀ ਗਾਇਜ਼, ਆਪਾਂ ਚੂੜੀਆਂ ਕਰ ਲਈਆਂ ਨੇ ਪਸੰਦ। ਸਾਰੇ ਜਾਣੇ ਦੱਸਿਓ ਕਿੱਦਾਂ ਲੱਗੀਆਂ। ਹਾਂਜੀ, ਤੇ ਹੁਣ ਆਪਾਂ ਬਲੌਗ ਜਿਹੜਾ, ਹਾਂਜੀ ਗਾਇਜ਼, ਚੂੜੀਆਂ ਆਪਾਂ ਖਰੀਦ ਲਈਆਂ ਨੇ ਤੇ ਹੁਣ ਆਪਾਂ ਦੇਖਦੇ ਹਾਂ ਹੋਰ ਕੀ ਕੀ ਲੈਣਾ ਹੈ।
ਆ ਰੱਖ ਲਓ, ਆ ਰੱਖ ਲਓ
ਸਾਰੇ ਜਾਣੇ ਆਪਣੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅੱਗੇ ਦੀ ਤਰ੍ਹਾਂ।
ਆਂਟੀ, ਆ ਰੱਖ ਲਓ।
Okay, bye, Tata.